ਸਤਿ ਸ਼੍ਰੀ ਅਕਾਲ ਜੀ। ਅੱਜ ਚੱਲੇ ਆ ਬੱਚਿਆਂ ਦੀ parents meeting ਤੇ ਤੇ ਉੱਥੇ ਜਾ ਕੇ ਟੀਚਰਾਂ ਨੇ ਇਹਨਾਂ ਦੇ ਪੇਪਰਾਂ ਦਾ ਰਿਜ਼ਲਟ ਦੇਣਾ ਵਾ। ਦੇਖਦੇ ਆ ਵੀ ਇਹਨਾਂ ਨੇ ਕੀ ਪੇਪਰਾਂ 'ਚ ਗੁੱਲ ਖਿਲਾਏ ਆ। ਪਹਿਲਾਂ ਇਹਨਾਂ ਪੇਪਰ ਦਿੱਤੇ ਸੀਗੇ ਛੁੱਟੀਆਂ ਤੋਂ ਪਹਿਲਾਂ ਜ- ਅੱਧੇ ਪੇਪਰ, ਉਹ ਤੋਂ ਬਾਅਦ 'ਚ ਗਰਮੀਆਂ ਦੀਆਂ ਛੁੱਟੀਆਂ ਆ ਗਈਆਂ, ਅੱਧੇ ਪੇਪਰ ਦਿੱਤੇ ਇਹਨਾਂ ਨੇ ਅਹ, ਛੁੱਟੀਆਂ ਤੋਂ ਬਾਅਦ 'ਚ। ਤੇ ਵੇਖਦੇ ਆ, ਛੁੱਟੀਆਂ 'ਚ ਤੇ ਇਹਨਾਂ ਨੇ ਮੋਬਾਈਲ ਹੀ ਜ਼ਿਆਦਾ ਵੇਖਿਆ ਵਾ, ਤੇ ਜੇ ਤੇ ਅੱਜ ਫਿਰ ਰਿਜ਼ਲਟ ਇਹਨਾਂ ਦਾ ਮਾੜਾ ਆ ਤੇ ਦੈਂਬੜ ਦੈਂਬੜ ਹੀ ਹੋ ਸਕਦੀ ਆ। ਚਲੋ ਚੱਲਦੇ ਆ ਇਹਨਾਂ ਦੇ ਸਕੂਲੇ। ਹਾਂ ਓਏ, ਕੀ ਲੱਗਦਾ ਤੁਹਾਨੂੰ?
ਮੈਨੂੰ ਲੱਗਦਾ ਵਧੀਆ ਹੀ ਆਊਗੇ ਹੁਣ।
ਹੈਂ?
ਮਿਹਨਤ ਬੜੀ ਕੀਤੀ ਆ।
ਹੂੰ।
ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ।
ਕਿਉਂ, ਕੀ ਗ- ਕਿਉਂ ਕਹਿ ਕਿਉਂ ਨਹੀਂ ਸਕਦੇ?
ਡਰ ਵੀ ਲੱਗਣ ਡਿਆ ਵਾ, ਖੁਸ਼ੀ ਖੁਸ਼ੀ ਵੀ ਹੋਣ ਡਈ ਆ।
ਡਰ <laughs> ਡਰ ਕਿਹੜੀ ਗੱਲ ਦਾ?
ਡਰ ਕੀ ਜੇ ਘੱਟ ਨੰਬਰ ਆ ਗਏ।
ਫੇਰ ਕੀ, ਨੰਬਰ ਆ ਗਏ ਫੇਰ? ਫਿਰ ਅੱਗੇ ਵੱਧ ਮਿਹਨਤ ਕਰ ਲਿਓ ਨਾ।
ਫਿਰ ਕੀ? ਫਿਰ ਜੁੱਤੀਆਂ ਹਾਂ, ਵੱਧ ਮਿਲਣਗੇ।
ਹੂੰ। ਪੜਿਆ ਨਹੀਂ ਪੇਪਰਾਂ 'ਚ?
ਪੜਿਆ ਸੀ, ਪੜਿਆ ਤੇ ਬੜਾ।
ਹੈਂ? ਤੇ ਘੱਟ ਨੰਬਰਾਂ ਦਾ ਡਰ ਕਿਉਂ ਆ ਫਿਰ?
ਵੈਸੇ ਹੁੰਦਾ ਸਾਰਿਆਂ ਨੂੰ ਹੁੰਦਾ।
ਹੂੰ। ਸਾਰਿਆਂ ਨੂੰ ਹੁੰਦਾ ਆ। ਬੱਚੇ ਸਾਰੇ ਤਾਂ ਖੁਸ਼ ਖੁਸ਼ ਨੇ।
ਇੱਧਰ ਜਾਣਾ ਹੈ।
ਚਲੋ ਇੱਧਰ ਨੂੰ।
ਮੇਰਾ ਇੱਧਰ।
ਚਲੋ ਜਿੱਧਰ ਜਾਣਾ ਉੱਧਰ ਚੱਲਦੇ ਆ। ਚਲੋ ਚਲੋ, ਅੱਗੇ ਅੱਗੇ। ਪਛਾਣ ਨੂੰ ਕਿ ਜਾਣ ਡੇ ਜੇ? ਕਿੰਨੀ ਕੁ ਉੱਤੇ ਆ? ਕਿੰਨਵੇਂ ਫਲੋਰ ਤੇ?
ਬਸ ਆ ਗਏ। Second floor.
ਓਂਕਾਰ, ਤੇਰਾ ਵੀ ਉੱਤੇ ਆ?
ਨਹੀਂ, ਓਂਕਾਰ ਦਾ ਵੀ ਥੱਲੇ ਆ, ਮਿਡਲ।
ਚਲੋ ਚਲੋ। ਚੱਲ ਚੱਲ ਓਂਕਾਰ, ਬਾਹਾਂ ਚ ਕੱਢ ਲਾ ਕਸ ਚੋਂ। ਚਲੋ ਚਲੋ, ਪਛਾਣ ਨੂੰ ਪੈਰ ਆਉਣ ਡੇ ਤੁਹਾਡੇ, ਛੇਤੀ ਛੇਤੀ। ਲਓ ਜੀ, ਅਸੀਂ ਪਹੁੰਚ ਗਏ ਕਲਾਸ 'ਚ ਹਰਨੇਕ ਸਿੰਘ ਦੀ ਤੇ ਦੱਸਦੇ ਆ ਕੀ ਬਣਦਾ ਇਹਦਾ। ਲਓ ਜੀ, ਮੀਟਿੰਗ ਅਸੀਂ ਵੇਖ ਆਏ ਆ। ਇੱਧਰ ਤੇ ਤੁਰੋ, ਗੱਲ ਕੀ ਆ? ਨੰਬਰ ਠੀਕ ਠਾਕ ਹੀ ਆਏ ਆ, ਐਡੀ ਕੋਈ ਖੁਸ਼ੀ ਵਾਲੀ ਗੱਲ ਵੀ ਨਹੀਂ ਆ। ਤੇ ਕੀ ਲੱਗਦਾ ਓਏ, ਘਰੋਂ ਜਾ ਕੇ ਕੀ ਬਣੂਗਾ?
ਪਤਾ ਨਹੀਂ, ਗਾਲਾਂ ਹੀ ਮੈਨੂੰ ਲੱਗਦਾ ਤੇ।
ਹੈਂ ਓਂਕਾਰ, ਕੀ ਲੱਗਦਾ?
ਵੇਖੀ ਜਾਊ।
ਨਹੀਂ, ਵੇਖੀ ਤੇ ਜਾਊਗੀ ਵੀ ਘਰ ਦੇ ਸ਼ਾਬਾਸ਼ ਦੇਣਗੇ ਜਾਂ ਗੁੱਸੇ ਗਾਸੇ ਹੋ ਸਕਦੇ ਆ?
ਹੋ ਸਕਦੇ ਆ।
ਅੱਛਾ ਅੱਛਾ, ਸ਼ਾਬਾਸ਼ ਵਾਲੇ ਨੰਬਰ ਨਹੀਂ ਆਏ ਹੈਂ?
ਗੁੱਸੇ ਮੇਰੇ। ਮੈਨੂੰ ਤਾਂ ਕੱਲ ਹੀ ਗੁੱਸੇ ਹੋ ਗਏ, ਮੈਂ ਨੰਬਰ ਪਹਿਲਾਂ ਹੀ ਦੱਸ।
<laughs> ਤੇ ਚਲੋ ਸਾਈਡ ਸਾਈਡ 'ਚ ਰੱਖੋ। ਹੁਣ ਖਾਣਾ ਪੀਣਾ ਕੁਛ? ਇੱਧਰ ਨੂੰ ਮੂੰਹ ਕਰੋ। ਖਾਣਾ ਪੀਣਾ ਕੁਛ ਹੈ?
ਜੀ ਨਹੀਂ ਕਾਂਡਿਆ। ਚੱਲੀ ਆ।
ਨਹੀਂ।
ਜੀ ਨਹੀਂ ਕਾਂਡਿਆ ਕੁਛ।
ਜੀ ਕਿੱਥੋਂ ਕਰਨਾ, ਜੀ ਤੇ ਹੁਣ ਸਾਡਾ ਮਰ ਗਿਆ ਹੈ। ਚਲੋ ਠੀਕ ਆ ਜੀ, ਓਕੇ, thank you.